CAG ਵਾਲਿਆਂ ਦੀ ਆਪਾਂ ਗੱਲ ਪਹਿਲਾਂ ਵੀ ਕਰਦੇ ਰਹੇ, ਉਹਨਾਂ ਨੇ ਕਈ ਖੁਲਾਸੇ ਜੇ ਕੀਤੇ ਕਿ ਭਾਈ ਹਿਸਾਬ ਕਿਤਾਬ ਸਾਨੂੰ ਇਹ ਦਿੰਦੇ ਨਹੀਂ, ਤੇ ਹੁਣ ਵਿਧਾਨ ਸਭਾ ਦੇ ਵਿੱਚ ਇੱਕ ਹੋਰ ਰਿਪੋਰਟ ਪੇਸ਼ ਕੀਤੀ ਗਈ ਹੈ ਪੰਜਾਬ ਦੇ ਮਾਲੀਆ ਹਾਲ ਨੂੰ, ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਥੋੜ੍ਹਾ ਜਿਹਾ, ਕੀ ਕਹਿ ਰਹੇ CAG ਵਾਲੇ ਫਿਰ ਤੋਂ?
ਨਹੀਂ, CAG ਦੀ ਜਿਹੜੀ ਰਿਪੋਰਟ ਸੀਗੀ ਸਾਹਿਬ, ਉਹਦੇ ਤੇ ਆਪਾਂ ਗੱਲ ਕੀਤੀ ਸੀਗੀ। CAG ਦੀ ਰਿਪੋਰਟ ਜਿਹੜੀ ਆ, ਉਹ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇੱਕ ਉਹ ਆਡਿਟ ਰਿਪੋਰਟ ਹੁੰਦੀ ਹੈ ਸਾਹਿਬ, ਪੂਰੇ ਸੂਬੇ ਦਾ ਆਡਿਟ ਹੋਣਾ ਹੈ।
ਜੀ। ਹੂੰ ਹੂੰ
ਤਾਂ ਉਹਦੇ ਵਿੱਚ ਕੀ ਹੈ ਕਿ ਅੱਗੇ ਜਾ ਕੇ ਵੱਖ-ਵੱਖ ਕਹਿ ਲਓ ਅਧਿਆਏ ਆ ਗਏ, ਕੋਈ ਇਕਨੋਮੀ ਨਾਲ ਜੁੜਿਆ ਹੈ, ਕੋਈ ਵਰਤੋਂ ਦੇ ਸਰਟੀਫਿਕੇਟਾਂ ਨਾਲ ਜੁੜਿਆ ਹੈ।
ਜੀ। ਹੂੰ ਹੂੰ
ਇੱਕ ਜਿਹੜਾ ਇੰਟਰਸਟਿੰਗ ਇਸ ਸਾਰੇ ਪ੍ਰਕਰਨ ਦੇ ਵਿੱਚ ਹੈ, ਉਹ ਹੈ ਖੇਡਾਂ ਨਾਲ ਜੁੜਿਆ।
ਜੀ।
ਉਹਨਾਂ ਨੇ ਖੇਡਾਂ ਦਾ ਜੋ ਸਾਡਾ ਇਨਫਰਾਸਟ੍ਰਕਚਰ ਹੈ ਜਾਂ ਖੇਡਾਂ ਦਾ ਜਿਹੜਾ ਸਾਰਾ ਕੁੱਲ ਮਿਲਾ ਕੇ ਤੰਤਰ ਹੈ ਕੰਮ ਕਰਦਾ ਹੈ, ਉਹਦਾ ਜਿਹੜਾ ਆਡਿਟ ਕੀਤਾ ਹੈ, ਉਹ ਬਿਲਕੁਲ ਸਾਨੂੰ ਕਹਿ ਲਓ ਕਿ ਐਕਸਪੋਜ਼ ਕਰ ਦਿੰਦਾ ਹੈ ਕਿ ਅਸੀਂ ਖੇਡਾਂ ਦੇ ਮਾਮਲੇ 'ਚ ਕਿੰਨਾ ਕੁ ਗੰਭੀਰ ਹੋ ਕੇ ਸੋਚ ਰਹੇ ਹਾਂ, ਕਿੰਨਾ ਕੁ ਅਸੀਂ ਸੰਜੀਦਾ ਢੰਗ ਦੇ ਨਾਲ ਅੱਗੇ ਵਧ ਰਹੇ ਹਾਂ।
ਹੂੰ ਹੂੰ ਕਿੱਥੇ ਜੇ ਖੜੇ ਆ ਬਿਲਕੁਲ। ਜੀ।
ਇਹਨਾਂ ਨੇ ਕੁਝ ਅੰਕੜੇ ਵੀ ਦਿੱਤੇ ਆ। ਮੈਂ ਇਸ ਰਿਪੋਰਟ ਦੇ ਵਿੱਚੋਂ ਕੁਝ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਵੀ ਕਰਨਾ ਚਾਹਾਂਗਾ।
ਜੀ ਜੀ।
ਦਰਅਸਲ ਕੀ ਹੈ ਕਿ ਇਹਨਾਂ ਨੇ ਇੱਕ ਤੇ ਕਿਹਾ ਹੈ ਕਿ ਖੇਡ ਸਟੇਡੀਅਮ ਜਿਹੜੇ ਆ ਨਾ ਕੁਝ, ਮਤਲਬ ਕਿ ਜਿੱਦਾਂ ਪਟਿਆਲੇ ਦੇ ਵਿੱਚ ਪੋਲੋ ਗਰਾਊਂਡ, ਇਹ ਹੁਣ ਤਾਂ ਮੈਨੂੰ ਲੱਗਦਾ ਮਲਟੀਪਰਪਜ਼ ਸਟੇਡੀਅਮ 'ਚ ਬਦਲ ਦਿੱਤਾ ਗਿਆ, ਕਿਸੇ ਟਾਈਮ ਇਕੱਲਾ ਪੋਲੋ ਗਰਾਊਂਡ ਹੁੰਦਾ ਸੀਗਾ।
ਜੀ। ਪੋਲੋ ਗਰਾਊਂਡ ਸੀ ਜੀ।
ਇਹਦੇ ਨਾਲ ਨਾਲ ਮੋਹਾਲੀ ਦਾ ਇੱਕ ਬੈਡਮਿੰਟਨ, ਬਾਸਕਟਬਾਲ ਤੇ ਤੈਰਾਕੀ ਸਟੇਡੀਅਮ, ਉਹ ਕਹਿੰਦੇ ਕਿ ਇਹਨਾਂ ਦੀ ਸਥਿਤੀ ਜਿਹੜੀ ਆ ਉਹ ਬਿਲਕੁਲ ਮਾੜੀ ਆ ਸਹੂਲਤਾਂ ਦੇ ਪੱਖ ਤੋਂ।
ਜੀ। ਹੂੰ ਹੂੰ
ਨਾਲ ਕਿਹਾ ਗਿਆ ਕਿ ਖੇਡ ਸਟੇਡੀਅਮ 2012 ਤੋਂ ਵਰਤੋਂ ਤੋਂ ਬਾਹਰ ਹੈ, ਮਤਲਬ ਕਿ ਕਈ ਸਟੇਡੀਅਮ ਜਿਹੜੇ ਆ ਵਰਤੋਂ ਤੋਂ ਬਾਹਰ ਹੈ। ਮੇਰੇ ਖਿਆਲ ਦੇ ਨਾਲ ਇਹਨਾਂ ਦਾ ਜ਼ਿਕਰ ਖਾਸ ਤੌਰ ਤੇ ਇਹਨਾਂ ਨੇ ਕਰ ਦਿੱਤਾ।
ਜੀ।
ਇਸ ਤੋਂ ਇਲਾਵਾ ਕਹਿੰਦੇ ਕਿ 2021 ਦੇ ਵਿੱਚ 3000 ਮਲਟੀ 300 ਸੌਰੀ 300 ਮਲਟੀ ਜਿਮ ਜਿਹੜੇ ਆ ਉਹ ਖਰੀਦੇ ਗਏ।
ਜੀ।
ਇਹਦੇ ਵਿੱਚੋਂ ਗੁਰਦਾਸਪੁਰ ਤੇ ਮੋਹਾਲੀ 'ਚ 17 ਜਿਮ ਅਪ੍ਰੈਲ 2023 ਤੱਕ ਬੇਕਾਰ ਗਏ।
ਹੂੰ
ਮਤਲਬ ਕਿ ਹਿਸਾਬ ਲਾ ਲਓ ਕਿ 2021 ਚ ਖਰੀਦੇ, 23 ਚ 17 ਤੇ ਕਹਿੰਦੇ ਕਿ ਬਿਲਕੁਲ ਬੇਕਾਰ ਪਏ ਨੇ, ਕਿਉਂਕਿ ਮਹਿਕਮੇ ਨੇ ਜੋ ਇਹਨਾਂ ਨੂੰ ਇੰਸਟਾਲ ਕੀਤਾ ਜਿਮਾਂ ਨੂੰ, ਤਾਂ ਉਹਦੇ ਵਿੱਚ ਜਿਹੜੀਆਂ ਡਾਇਰੈਕਸ਼ਨਸ ਹੁੰਦੀਆਂ ਨੇ ਉਹ ਹੀ ਨਹੀਂ ਦਿੱਤੀਆਂ ਮਹਿਕਮੇ ਨੇ, ਉਹ ਹੈ ਹੀ ਨਹੀਂ ਸੀ, ਟੇਢੇ ਮੇਢੇ ਢੰਗ ਦੇ ਨਾਲ ਉਹ ਹਾਂਜੀ ਉਹ ਜਿੰਮਾਂ ਕਰ ਦਿੱਤੀਆਂ, ਬਸ ਬੇੜਾ ਗਰਕ ਹੋ ਗਿਆ।
ਜੀ। ਜੀ। ਹੂੰ ਹੂੰ ਇੰਸਟਾਲ ਕਰਤਾ ਇੱਕ ਵਾਰੀ ਬਸ। ਜੀ। ਹੂੰ ਹੂੰ
ਤੇ ਨਾਲ ਹੀ ਉਹ ਕਹਿੰਦੇ ਕਿ 688 ਜੋ ਪ੍ਰਵਾਨਿਤ ਅਸਾਮੀਆਂ ਨੇ ਉਹਦੇ ਮੁਕਾਬਲੇ ਕੇਵਲ 347 ਕੋਚ ਨੇ, ਯਾਨੀ ਲਗਭਗ ਆਪਾਂ ਜੇ ਕਹੀਏ ਤਾਂ ਮੋਟੇ ਤੌਰ ਤੇ 50% ਕਮਤੀ ਆ।
ਜੀ। ਹੂੰ 50% ਅੱਧ ਕੁ ਬਸ ਜੀ।
ਤਾਂ ਇਹ ਸੂਰਤ ਹਾਲ ਹੈ ਇਸ ਵੇਲੇ ਕਿ ਸਾਡਾ ਜਿਹੜਾ ਖੇਡਾਂ ਦਾ ਬੁਨਿਆਦੀ ਢਾਂਚਾ ਹੈ, ਇਹਦੇ ਤੇ CAG ਜਿਹੜਾ ਹੈ ਉਹ ਦੱਸ ਰਿਹਾ ਕਿ ਬਈ ਬੁਰੀ ਹਾਲਤ ਹੈ। ਤੇ ਹਾਂਜੀ, ਕਿਉਂਕਿ ਇਹ ਜ਼ਿਆਦਾਤਰ ਤਾਂ ਹੁਣ ਆਪਾਂ ਦੇਖੀਏ ਮਾਨ ਸਾਹਿਬ ਦਾ ਤਾਂ ਕਾਰਜਕਾਲ ਜਿਹੜਾ 2022 ਤੋਂ ਸਟਾਰਟ ਹੁੰਦਾ ਹੈ, ਪਰ ਉਹ ਤੋਂ ਪਹਿਲਾਂ ਜਿਵੇਂ ਹੁਣ 2021 ਦੀਆਂ ਗੱਲਾਂ ਨੇ ਜਾਂ ਕੁਝ ਸਟੇਡੀਅਮ ਕਹਿ ਰਹੇ ਕਿ 2012 ਤੋਂ ਹੀ ਉਹਨਾਂ ਦੀ ਹਾਲਤ ਜਿਹੜੀ ਹੈ ਜ਼ਰਜ਼ਰ ਹੋਈ ਪਈ ਆ, ਹਾਲਤ ਬੇਕਾਰ ਹੋਈ ਪਈ ਆ।
ਖਿੱਦੋ ਖਿਲਰੀ ਪਈ ਕਹਿੰਦੇ। 12 ਤੋਂ ਹੀ ਜੀ।
ਕੁਝ ਚੀਜ਼ਾਂ ਵਾਸਤੇ ਫਿਰ ਇਹਦਾ ਮਤਲਬ ਕਿ ਅਕਾਲੀ ਵੀ ਜ਼ਿੰਮੇਵਾਰ ਨੇ, ਕੁਝ ਲਈ ਕਾਂਗਰਸ ਵੀ ਜ਼ਿੰਮੇਵਾਰ ਆ, ਤੇ ਕੁਝ ਲਈ ਹੁਣ ਜੇ ਆਪਾਂ ਵੇਖੀਏ ਤੇ ਮਾਨ ਸਰਕਾਰ ਵੀ ਹੈ।
ਬਿਲਕੁਲ ਬਿਲਕੁਲ ਜੀ।
ਮੈਂ ਇੱਕ ਮਿਸਾਲ ਦਿੰਦਾ,
ਜੀ।
ਇਹਨਾਂ ਨੇ ਕੁਝ ਕੋਚ ਜਿਹੜੇ ਰੱਖਣੇ ਸੀਗੇ, ਉਹ ਜਦੋਂ ਕੋਚ ਰੱਖੇ ਆ ਤੇ ਇਹਨਾਂ ਨੇ ਉਹਦੇ ਵਿੱਚ ਰਿਜ਼ਰਵੇਸ਼ਨ ਨਹੀਂ ਦਿੱਤਾ।
ਜੀ।
ਹਾਈ ਕੋਰਟ ਨੇ ਉਹ ਵੀ ਤਲਬ ਕਰ ਲਿਆ ਇਹਨਾਂ ਨੂੰ।
ਜੀ।
ਮਤਲਬ ਕਿ ਜੇ ਇਧਰੋਂ ਯਤਨ ਹੋ ਰਹੇ ਆ ਤਾਂ ਯਤਨ ਨੇਪਰੇ ਵੀ ਨਹੀਂ ਨਾ ਚੜ ਰਹੇ ਸੁਖਮਨ ਸਾਹਿਬ, ਰਿਜ਼ਲਟ ਨਹੀਂ ਮਿਲ ਰਿਹਾ।
ਨੇਪਰੇ ਵੀ ਨਹੀਂ ਚੱਲ ਰਹੇ, ਬਿਲਕੁਲ ਜੀ।
ਤਾਂ ਖੇਡਾਂ ਦੇ ਬੁਨਿਆਦੀ ਢਾਂਚੇ ਤੇ ਇਹ ਜਿਹੜੀ ਉਂਗਲ ਚੁੱਕੀ ਗਈ ਆ CAG ਵੱਲੋਂ, ਆਡਿਟ, ਇਹ ਆਡਿਟ ਰਿਪੋਰਟ ਤੁਸੀਂ ਕਹਿ ਸਕਦੇ ਹੋ ਕਿ ਇਹਨਾਂ ਨੇ ਆਡਿਟ ਕਰਕੇ ਕਿ ਕੀ ਕੁਛ ਹੈ ਜੀ ਕੀ ਨਹੀਂ ਹਾਂਜੀ, ਉਹਨਾਂ ਨੇ ਦੱਸ ਦਿੱਤਾ ਕਿ ਆ ਤੁਹਾਡੀ ਤਸਵੀਰ ਹੈ ਸਾਹਿਬ, ਪਰ ਇਹ ਤਸਵੀਰ ਬਿਹਤਰ ਹੋਣੀ ਚਾਹੀਦੀ ਹੈ ਮੇਰਾ ਮੰਨਣਾ।
ਜੀ। ਆਡਿਟ ਰਿਪੋਰਟ ਜੀ ਦੱਸ ਦਿੱਤਾ, ਓਵਰਆਲ ਸਾਹਮਣੇ ਲਿਆਤੀ ਗੱਲ ਜੀ। ਬਿਲਕੁਲ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਤਾਂ ਨਿਕਲਦਾ ਹੀ ਕੁਛ ਨਹੀਂ ਫਿਰ ਉਸ ਹਿਸਾਬ ਨਾਲ ਤਾਂ ਵਿੱਚੋਂ
ਹਾਂਜੀ, ਨਹੀਂ ਬਿਲਕੁਲ ਇਹ ਆ ਕਿ ਜੇ ਤੁਸੀਂ ਦੇਖੋਗੇ ਜਿੱਦਾਂ ਹੁਣ ਮਲੇਰਕੋਟਲਾ ਹੈ ਪੰਜਾਬ ਦਾ, ਮੈਂ ਇਹਦੇ ਤੇ ਖੇਡਾਂ ਤੇ ਬਹੁਤ ਲੰਮਾ ਚੌੜਾ ਬੋਲ ਸਕਦਾ।
ਜੀ,
ਜਿੱਦਾਂ ਮਲੇਰਕੋਟਲਾ ਜਾਂ ਕੁਝ ਹੋਰ ਵੀ ਜ਼ਿਲ੍ਹੇ ਹੋਣਗੇ, ਉਹਨਾਂ ਦੇ ਵਿੱਚ ਕੋਈ ਵਧੀਆ ਜਾਂ ਕਹਿ ਲਓ ਕਿ ਅਫੀਸ਼ੀਅਲੀ ਕੋਈ ਸਰਕਾਰੀ ਜਿਹੜਾ ਸਟੇਡੀਅਮ ਹੀ ਨਹੀਂ, ਬੱਚੇ ਕਿੱਧਰ ਜਾਣਗੇ?
ਸਟੇਡੀਅਮ ਹੀ ਨਹੀਂ ਹੈਗਾ, ਬਿਲਕੁਲ।
ਠੀਕ ਹੈ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੇਠਲੇ ਪੱਧਰ ਤੇ ਸਟੇਡੀਅਮ ਜਿਹੜੇ ਆ ਉਹ ਅੱਛੇ ਹੈਗੇ ਨੇ, ਜਾਂ ਕੁਝ ਹੋਰ ਜ਼ਿਲ੍ਹੇ ਲਾ ਲਓ, ਮੋਹਾਲੀ ਦੇ ਨੇੜੇ ਵੀ ਮੈਂ ਨਿਕਲ ਜਾਂਦਾ ਜਦੋਂ ਵੀ ਕਿਤੇ ਜਾਵਾਂ ਤੇ ਖਰੜ ਵਾਲੀ ਸਾਈਡ ਗਰਾਊਂਡ ਹੈਗੇ ਨੇ ਕੁਝ ਪਿੰਡਾਂ ਦੇ ਵਿੱਚ, ਜ਼ਿਆਦਾ ਨਹੀਂ ਹੈ, ਉਹ ਸ਼ਾਮ ਨੂੰ ਚੱਲਦੇ ਦਿਖਾਈ ਦਿੰਦੇ ਨੇ।
ਜੀ। ਹੂੰ ਹੂੰ ਜੀ।
ਪਰ ਕੁਝ ਜ਼ਿਲ੍ਹਿਆਂ ਦੇ ਵਿੱਚ ਤੇ ਬਿਲਕੁਲ ਹੀ ਨਾ ਕੋਚ ਹੈ ਪੂਰੇ, ਨਾ ਸਟੇਡੀਅਮ ਆ, ਤੇ ਫਿਰ ਹੇਠਲੇ ਪੱਧਰ ਤੇ ਸਭ ਬੱਚਿਆਂ ਨੂੰ ਸਟੇਡੀਅਮ ਚਲਾਉਣ ਵਾਸਤੇ, ਗਰਾਊਂਡ ਚਲਾਉਣ ਵਾਸਤੇ ਵੀ ਤਾਂ ਕੁਝ ਨਾ ਕੁਝ ਚਾਹੀਦਾ।
ਨਾ ਸਟੇਡੀਅਮ ਨਾ ਕੁਛ। ਚਾਹੀਦਾ, ਬਿਲਕੁਲ
ਕਈ ਬੱਚੇ ਆ ਜਿਨ੍ਹਾਂ ਦੇ ਕੋਲ, ਹੋਰ ਛੱਡੋ, ਜਿਹੜਾ ਛੇਕੜਲਾ ਆਪਣੇ ਕੋਲ ਉਪਰਾਲਾ ਹੁੰਦਾ ਪਿੰਡਾਂ 'ਚ ਕਿ ਵਾਲੀਬਾਲ ਸ਼ੂਟਿੰਗ ਹੀ ਖੇਡ ਲਈਏ, ਉਹ ਵੀ ਗਰਾਊਂਡ ਚਲਾਉਣ ਜੋਗੇ ਉਹਨਾਂ ਦੇ ਕੋਲ ਵਸੀਲੇ ਹੈ ਨਹੀਂਗੇ।
ਜੀ। ਜੀ, ਉਹ ਵੀ ਨਹੀਂ ਹੈਗੇ, ਬਿਲਕੁਲ।
ਪੰਚਾਇਤਾਂ ਆਪਣੇ ਪੱਧਰ ਤੇ ਹੱਥ ਖੜੇ ਕਰ ਜਾਂਦੀਆਂ, ਸਮਾਜ ਸੇਵੀ ਸਾਡੇ ਵਿਚਾਰੇ ਮਤਲਬ ਕਿ ਹੋਰ ਹੀ ਕੰਮਾਂ 'ਚ ਉਲਝ ਜਾਂਦੇ, ਕਈ ਵਾਰ ਖੇਡਾਂ ਵੱਲ ਧਿਆਨ ਘੱਟ ਜਾਂਦਾ ਸਮਾਜ ਸੇਵੀਆਂ ਦਾ, ਮਾਫ ਕਰਨਾ ਇਹ ਲਾਂਭਾ ਵੀ ਹੈ।
ਹੂੰ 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 ਆਪਣੇ ਹਾਲਾਤ ਇੱਦਾਂ ਦੇ ਹੈ, ਬਿਲਕੁਲ
ਤਾਂ ਗੱਲ ਇਹ ਹੈ ਕਿ ਜੇ ਤੇ ਕੋਈ ਜ਼ਿੰਮੇਵਾਰੀ ਓਟ ਲਵੇ ਸਿਆਣਾ ਬੰਦਾ ਤੇ ਗਰਾਊਂਡ ਕੋਈ ਚਲਾਉਣੇ ਔਖੇ ਨਹੀਂ ਹੁੰਦੇ, ਕੋਈ 5-7 ਬੰਦੇ ਹੀ ਸਪਾਂਸਰ ਕਰ ਦੇਣ ਤੇ ਬੱਚੇ ਚਲੋ ਆਪਦਾ ਗਰਾਊਂਡ ਚਲਾ ਸਕਦੇ ਆ।
ਜੀ।
ਪਰ ਕਈ ਪਿੰਡਾਂ ਦੀ ਸਮੱਸਿਆ ਕਿ ਉੱਥੇ ਗਰਾਊਂਡ ਵੀ ਹੈ ਨਹੀਂ, ਗਰਾਊਂਡ ਵੀ ਬਲੇ ਬੁਲੇ ਗਏ ਨੇ।
ਬਿਲਕੁਲ ਜੀ। ਗਰਾਊਂਡ ਵੀ ਹੈ ਨਹੀਂ ਜੀ।
ਇਹ ਬੜੀ ਵੱਡੀ ਦਿੱਕਤ ਆ। ਗੱਲਾਂ ਅਸੀਂ ਕਰਦੇ ਆ ਵੱਡੀਆਂ,
ਉਹ ਜਦੋਂ ਬੇਸਿਕਲੀ ਗਰਾਊਂਡ ਖੇਡਣ ਵਾਸਤੇ ਨਹੀਂ ਹੈ, ਜਗ੍ਹਾ ਹੀ ਨਹੀਂ ਹੈ, ਤਾਂ ਉੱਥੋਂ ਆਪਾਂ ਕਿੱਥੋਂ ਓਲੰਪੀਅਨ ਭਾਲਦੇ ਹਾਂ ਜੀ?
ਨਹੀਂ, ਬੁਨਿਆਦੀ ਢਾਂਚਾ ਤੇ ਸਾਨੂੰ ਠੀਕ ਕਰਨਾ ਪਏਗਾ ਨਾ ਸਾਹਿਬ।
ਜੀ।
ਜਦੋਂ ਤੱਕ ਬੁਨਿਆਦੀ ਢਾਂਚਾ ਹੀ ਨਹੀਂ ਠੀਕ ਕਰਾਂਗੇ, ਦਰੁਸਤ ਕਰਾਂਗੇ, ਤਾਂ ਤੁਸੀਂ ਆਹ ਦੇਖ ਲਓ CAG ਵਾਲੇ ਕੀ ਕਹਿਣ ਡਏ ਨੇ ਕਿ ਭਾਈ ਨਾ ਤਾਂ ਕੋਚ ਪੂਰੇ ਆ, ਨਾ ਸਟੇਡੀਅਮ ਜਿਹੜੇ ਚੱਜਦੇ ਆ, ਨਾ ਜਿੰਮਾਂ ਜਿਹੜੀਆਂ ਲਾਈਆਂ ਸੀਗੀਆਂ ਮਲਟੀਪਰਪਜ਼ ਜਿੰਮਾਂ, ਉਹ ਵੀ ਬੇਕਾਰ ਪਈਆਂ ਨੇ।
ਹੂੰ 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 ਜੀ।
ਕੀ ਕਰੋਗੇ ਤੁਸੀਂ?
ਹੂੰ ਬਿਲਕੁਲ ਬਿਲਕੁਲ, ਹਾਲਾਤ ਬਹੁਤ ਮਾੜੇ ਨੇ ਮਿੰਟੂ ਜੀ। ਤੇ ਮੈਂ ਕੁਛ ਪੜ੍ਹ ਲਵਾਂ ਕਮੈਂਟ ਨਾਲ ਨਾਲ। ਫਾਰਮਲੈਂਡ ਬਾਈ ਨੇ ਤੇ ਸੁਖਪ੍ਰੀਤ ਸਿੰਘ ਮਾਨਕੋ ਹੋਰਾਂ ਦਾ ਇੱਕੋ ਹੀ ਕਮੈਂਟ ਹੈ ਜੀ ਲਗਭਗ। ਇਹ ਕਹਿੰਦੇ ਕਿ PDA ਜਿਹੜਾ ਪੰਜਾਬ ਡਿਵੈਲਪਮੈਂਟ ਕਮਿਸ਼ਨ ਦਾ ਕੀ ਰੌਲਾ ਹੈ, ਕਹਿੰਦੇ ਸਿੱਧੀ ਭਰਤੀ ਕਹਿੰਦੇ ਕੀਤੀ ਜਾ ਰਹੀ ਹੈ, 23 ਜਣੇ ਤੇ 2.5 ਲੱਖ ਰੁਪਇਆ ਕੋਈ ਸੈਲਰੀ ਹੋਣੀ ਹੈ ਉਹਦੀ। ਕੋਈ ਜਾਣਕਾਰੀ ਹੈ ਤੇ ਇਹਦੇ ਬਾਰੇ ਨਿੱਕੀ ਜਾਣਕਾਰੀ ਦੇ ਦਿਓ ਸਾਨੂੰ।
ਅੱਛਾ ਜੀ,
ਜਗਦੀਪ ਸਿੰਘ ਕਹਿ ਰਹੇ ਨੇ ਕਿ ਪੈਟਰੋਲ ਦੀ ਖੋਜ ਤੋਂ ਬਾਅਦ ਯਾਦ ਆਇਆ ਕਿ ਪਾਕਿਸਤਾਨ 'ਚ ਵੀ ਬਹੁਤ ਵੱਡਾ ਤੇਲ ਦਾ ਭੰਡਾਰ ਹੈ। ਹੋਰ ਕੋਈ ਕਮੈਂਟ ਮੈਂ ਵੇਖ ਲਵਾਂ ਮਿੰਟੂ ਜੀ ਇਹਨੇ ਕੋਈ? ਹਾਂਜੀ ਬਿਲਕੁਲ, ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ ਤਾਂ ਕਿ ਦੋਸਤ ਜਿਹੜੇ ਆਪਣੇ ਰਹਿ ਗਏ ਨੇ ਉਹ ਵੀ ਨਾਲ ਨਾਲ ਕਰ ਲੈਣ। ਤੇ ਸੁਰਿੰਦਰ ਕੁਮਾਰ ਜੀ ਕਹਿ ਰਹੇ ETT 5994 ਜੋ ਮੈਰਿਟ ਸੂਚੀ ਵਿੱਚ ਆ ਗਏ ਨੇ, ਜੁਆਇਨਿੰਗ ਕਦੋਂ ਮਿਲਣੀ ਆ ਉਹਨਾਂ ਦੀ? ਭਾਜੀ ਇਹ ਤਾਂ ਹੁਣ ਸਰਕਾਰਾਂ ਹੀ ਦੱਸਣਗੀਆਂ, ਕਿਉਂਕਿ ਸਰਕਾਰਾਂ ਦੀਆਂ ਆਪਦੀਆਂ ਜੁਆਇਨਿੰਗਾਂ ਨਹੀਂ ਹੋ ਰਹੀਆਂ, ਉਹ ਅਜੇ ਆਪ ਹੀ ਜੁਆਇਨਿੰਗਾਂ ਕਰਨ ਨੂੰ ਫਿਰਦੇ ਆ।
4-5 ਕਮੈਂਟ ਆਏ ਆ। ਰੀਪੂ ਦਮਨ ਕਾਲਜ ਦਾ ਸਰਕਾਰੀ ਗਰਾਊਂਡ, ਫਿਰ ਇਸ ਤੋਂ ਇਲਾਵਾ ਅੰਮ੍ਰਿਤਸਰ ਦਾ, ਤੇ ਇੱਕ ਦੋ ਉੱਤੇ ਸੀਗੇ।
ਜੀ।
ਤੁਸੀਂ ਸੋਚ ਕੇ ਦੇਖੋ ਕਿ ਆਪਾਂ ਗੱਲਾਂ ਕੀਤੀਆਂ ਨੇ ਤਾਂ ਇੱਥੇ ਤੇ ਨਾਭਾ ਸ਼ਹਿਰ ਹੈ, ਰੀਪੂ ਦਮਨ ਜਿਹੜਾ ਕਾਲਜ ਆ ਉਹ ਨਾਭੇ ਦਾ ਹੈ।
ਨਾਭਾ ਸ਼ਹਿਰ ਜੀ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਅੰਮ੍ਰਿਤਸਰ, ਨਾਭਾ, ਇਹੋ ਜਿਹੇ ਸ਼ਹਿਰਾਂ ਦੇ ਵਿੱਚ ਵੀ ਜੇ ਗਰਾਊਂਡ ਨਹੀਂ ਚੱਜ ਨਾਲ ਚੱਲ ਰਹੇ, ਸਟੇਡੀਅਮ ਨਹੀਂ ਚੱਜ ਨਾਲ ਚੱਲ ਰਹੇ, ਇਹਦਾ ਮਤਲਬ ਹੈ
ਹੂੰ ਹੂੰ ਸਾਡਾ ਤਾਂ ਮਿੰਟੂ ਜੀ ਸਕੂਲ ਭਰ ਜਾਂਦਾ ਪਾਣੀ ਨਾਲ, ਹਾਲ ਮਾੜੇ ਨੇ ਸਾਰੇ ਕਿਤੇ ਬਸ।
ਤੁਹਾਡੇ ਸਕੂਲ 'ਚ ਮੈਂ ਪੜ੍ਹਦਾ ਰਿਹਾ, ਇੱਥੇ ਗਰਾਊਂਡ ਸ਼ੁਰੂ ਤੋਂ ਹੀ ਨਹੀਂ ਸੀ।
ਹੂੰ ਹੂੰ ਉਹ ਥੋੜ੍ਹੀ ਜਿਹੀ ਜਗ੍ਹਾ ਉਹ ਪਾਣੀ ਨਾਲ ਭਰ ਜਾ।
ਜਿਹੜੇ ਸਕੂਲ 'ਚ ਤੁਸੀਂ ਪੜ੍ਹਾਉਂਦੇ ਹੋ ਉਹ ਪਿੱਛੇ ਪਹਿਲਾਂ ਪ੍ਰੇਅਰ ਕਰਦੇ ਹੁੰਦੇ ਸਾਂ ਤੇ ਉਸ ਤੋਂ ਬਾਅਦ ਅਸੀਂ ਸਾਈਡ ਜੀ ਤੇ ਕਬੱਡੀ ਖੇਡਦੇ ਹੁੰਦੇ ਸੀ ਤੇ ਹੈਂਡਬਾਲ ਦਾ ਗਰਾਊਂਡ ਹੁੰਦਾ ਸੀ।
ਅੱਜ ਵੀ ਉਹੀ ਹੈ,
ਬਸ
ਬਸ ਅੱਜ ਵੀ ਉਹੀ ਹੈ ਜੀ।
ਅਸੀਂ ਉੱਥੇ ਬਹੁਤ ਲੰਮਾ ਸਮਾਂ ਰਹੇ ਹਾਂ ਤੇ ਬੜਾ ਉੱਥੇ ਖੇਡੇ। ਕਬੱਡੀ ਦੀ ਟੀਮ ਇਸ ਸਕੂਲ ਦੀ ਬੜੀ ਤਾਕੜ ਹੁੰਦੀ ਸੀਗੀ, ਪੰਜਾਬ ਸਟਾਈਲ ਦੀ।
ਜੀ
ਭੰਗੜਾ ਟੀਮ ਵੀ ਬਹੁਤ ਤਕੜੀ ਹੁੰਦੀ ਸੀ ਉਸ ਦੌਰ 'ਚ, ਬੜੇ ਨਾਮ ਉਹਨਾਂ ਨੇ ਵੀ ਜਿੱਤੇ। ਖੈਰ ਚਲੋ, ਇਹ ਤੇ ਉਹਨੇ ਆਖਿਆ ਕਿਸ ਬਾਤ ਕਾ ਰੋਣਾ ਹੈ, ਕਿਸ ਬਾਤ ਪੇ ਰੋਤੇ ਹੋ।
ਬਿਲਕੁਲ ਜੀ।
ਗੱਲ ਤੇ ਇਹ ਹੈ ਕਿ ਹੁਣ ਕਿਹੜੀ ਕਿਹੜੀ ਗੱਲ ਤੇ ਰੋਈਏ।
ਹੂੰ
ਜਦੋਂ ਵੀ ਕੋਈ ਇਸ ਤਰ੍ਹਾਂ ਦਾ ਦਰਦ ਸ਼ੁਰੂ ਕਰਦੇ ਆ ਤਾਂ ਕਿੰਨੇ ਹੋਰ ਦਰਦ ਜਿਹੜੇ ਉਹ ਜਾਗ ਪੈਂਦੇ ਆ, ਸਾਡੇ ਸਾਹਮਣੇ ਆ ਜਾਂਦੇ ਆ।
ਜਾਗ ਪੈਂਦੇ, ਬਿਲਕੁਲ।
ਫਿਰ ਉਹ ਗਾਣਾ ਚੇਤੇ ਆ ਜਾਂਦਾ ਕਿ ਲੋਗੋਂ ਕਾ ਗਮ ਦੇਖਾ ਤੋ ਆਪਣਾ ਗਮ ਭੁੱਲ ਗਿਆ।
ਹੂੰ ਆਪਣਾ ਕੰਮ
ਤੁਸੀਂ ਆਪਦੇ ਸ਼ਹਿਰ ਦਾ ਜਦੋਂ ਇਹਨਾਂ ਦਾ ਵੱਡੇ ਸ਼ਹਿਰਾਂ ਵਾਲਾ ਦਾ ਦੇਖ ਲੈਂਦੇ ਹੋ ਤੇ ਆਪਦਾ ਭੁੱਲ ਜਾਂਦੇ ਹੋ ਕਿ ਅਸੀਂ ਤੇ ਨਿੱਕੇ ਜਿਹੇ ਸ਼ਹਿਰ 'ਚ ਰਹਿਣ ਵਾਲੇ ਆ।
ਭੁੱਲ ਜਾਂਦੇ। ਜੀ ਜੀ ਜੀ
ਇਹੀ ਆ ਫਿਰ, ਹੋਰ ਕੀ ਆ।
ਬਿਲਕੁਲ।